ਜ਼ਬਰਦਸਤ ਬਲਾਸਟ ਦੀ ਆਵਾਜ਼ ਸੁਣੀ, ਬੜਾ ਜ਼ਬਰਦਸਤ, ਔਰ ਤਿੰਨ ਤਿੰਨ ਬਲਾਸਟ ਹੋਏ ਲਗਾਤਾਰ। ਤੇ ਅਸੀਂ ਇੱਥੇ ਆਏ ਹਾਂ, ਇੱਧਰ ਪਤਾ ਲੱਗਾ ਕਿ ਇੱਥੇ ਸਾਹਮਣੇ ਬਾਬਾ ਝੰਡਾ ਸਾਹਿਬ ਗੁਰਦੁਆਰਾ ਹੈ, ਉਹਦੇ ਸਾਹਮਣੇ ਖੇਤਾਂ ਦੇ ਵਿੱਚ ਬਲਾਸਟ ਹੋਇਆ ਹੈ। ਪਰ ਲੇਕਿਨ ਅਸੀਂ ਇਸ ਟਾਈਮ ਤੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਾਡੇ ਜੋ ਇੰਡੀਅਨ ਆਰਮੀ ਹੈ, ਉਹ ਪੂਰੀ ਤਰ੍ਹਾਂ ਮੁਸਤੈਦ ਹੈ ਔਰ ਉਸਨੇ ਜੋ ਪਾਕਿਸਤਾਨ ਵੱਲੋਂ ਇਹ ਕਾਇਰਾਨਾ ਹਰਕਤਾਂ ਕਰ ਰਿਹਾ ਪਾਕਿਸਤਾਨ, ਉਸ ਨੂੰ ਹਵਾ ਦੇ ਵਿੱਚ ਹੀ ਪੂਰੀ ਤਰ੍ਹਾਂ ਸਾਡੇ ਇੰਡੀਅਨ ਆਰਮੀ ਨੇ ਨਸ਼ਟ ਕਰਤਾ। ਕਿਸੇ ਤਰ੍ਹਾਂ ਦੀ ਕੋਈ
ਕਿੰਨੇ ਬਲਾਸਟ ਹੋਏ ਨੇ? ਕਿੰਨਾ ਕਿਹੜਾ?
ਇਸ ਜਗ੍ਹਾ ਤੇ ਦੋ ਬਲਾਸਟ ਹੋਏ ਆ। ਇੱਕ ਬਲਾਸਟ ਦੂਸਰਾ ਬਸਤੀ ਸ਼ੇਖ ਔਰ ਬਸਤੀ ਦਾਨਸ਼ਮੰਦਾਂ ਦੇ ਵਿਚਕਾਰ ਏਰੀਏ ਦੇ ਵਿੱਚ ਹੋਇਆ।
ਬਾਈ ਜੀ, ਕਿੰਨੇ ਵਜੇ ਦੇ ਕਰੀਬ ਕਿਹੜੀ ਹੈ?
ਭਾਜੀ, ਇਹ ਟੋਟਲ ਕਰੀਬ 8:30 ਦੇ ਕਰੀਬ ਹੋਇਆ। 8:30 ਬਿਲਕੁਲ ਧਮਕ ਆਈ, ਬਿਲਕੁਲ ਜ਼ਬਰਦਸਤ ਆਵਾਜ਼ਾਂ ਆਈਆਂ, ਘਰ ਦੀ ਖਿੜਕੀਆਂ, ਹਰ ਇੱਕ ਚੀਜ਼ ਹਿੱਲ ਗਈ ਉੱਥੇ ਆਪਣਾ।
ਇੱਥੇ ਸੀ ਮੌਕੇ ਤੇ?
ਮੈਂ ਮੌਕੇ ਤੇ ਇੱਥੇ ਆਪਣੇ ਸੈਰ ਕਰਦਾ ਪਿਆ ਸੀ, ਉਹ ਰਨਿੰਗ ਕਰਦਾ ਪਿਆ ਸੀ ਤੇ ਜਦੋਂ ਆਇਆ, ਬਿਲਕੁਲ ਧੂਆਂ ਧੂਆਂ, ਬਿਲਕੁਲ ਮਿੱਟੀ ਉੱਡ ਗਈ ਸਾਰੀ ਤੋਂ ਉੱਪਰ। ਬਲਾਸਟ ਪੂਰਾ ਜ਼ਬਰਦਸਤ ਹੋਇਆ। ਜੇ ਇਹ ਰਿਹਾਇਸ਼ੀ ਇਲਾਕੇ ਡਿੱਗਿਆ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ।
ਕੀ ਸੀ ਇਹ, ਮਿਜ਼ਾਈਲ ਸੀ ਜਾਂ ਡਰੋਨ?
ਇਹ ਉਦੋਂ ਕੋਈ ਜਿੱਦਾਂ ਮਿਸਾਈਲ ਟਾਈਪ ਚੀਜ਼ ਆਂਦੀ, ਉਹਦਾ ਗਿਰੀ ਹੈ। ਹਾਂ, ਉੱਪਰੋਂ ਗਿਰੀ, ਇਹ ਤਿਰਛੀ ਆ ਕੇ ਗਿਰੀ ਏਦਾਂ ਕਰਕੇ।
ਕਿੰਨੇ ਧਮਾਕੇ ਹੋਏ? ਇੱਕ ਹੋਇਆ?
ਪਹਿਲਾਂ ਇੱਕ ਹੋਇਆ, ਉਸ ਤੋਂ ਬਾਅਦ ਦੂਜਾ ਧਮਾਕਾ ਹੋਇਆ।
ਇਸੇ ਜਗ੍ਹਾ ਤੇ?
ਇੱਥੇ ਜਗ੍ਹਾ ਧਮਾਕਾ ਬੜਾ ਜ਼ਬਰਦਸਤ ਹੋਇਆ।
ਕਿੰਨੇ ਵਜੇ ਦੀ ਹੈ?
ਇਹ 8:30 ਦੇ ਕਰੀਬ, ਪੂਰੇ 8:30 ਵਜੇ ਟਾਈਮ ਹੋਇਆ। 8:20, 8:20 ਦੇ ਪੂਰਾ ਪਰਫੈਕਟ ਟਾਈਮ ਹੈ।
8:35 ਦੀ ਗੱਲ ਸੀ।
ਅੱਛਾ, ਤੁਸੀਂ ਇੱਥੇ?
ਹਾਂਜੀ, ਇੱਥੇ ਮੈਂ ਦਾਖਲਾ ਪੁਲ ਤੇ ਦੇਖਿਆ ਸੀ, ਉੱਤੇ ਆਸਮਾਨ 'ਚ ਫਟੇ, ਦੋ ਇਕੱਠੇ ਫਟੇ।